Sat Sri Akal ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਹੋਪ ਸੋ ਸਾਰੇ ਵਧੀਆ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ ਜੀ। ਸਵਾਗਤ ਕਰਦੇ ਹਾਂ ਤੁਹਾਡਾ ਪੰਜਾਬੀ ਬਾਠ ਫੈਮਿਲੀ ਚੈਨਲ ਤੇ। ਲਓ ਜੀ, ਇਹ ਹੈਗਾ ਸਵੇਰ ਦਾ ਟਾਈਮ 5:15 ਵਜੇ ਦਾ। ਸਵੇਰੇ ਸਵੇਰੇ 5:15 ਵਜੇ ਦਾ ਟਾਈਮ ਆ ਤੇ ਇੰਨਾ ਸੋਹਣਾ ਠੰਡਾ ਠੰਡਾ ਮੌਸਮ ਸੀ। ਚਿੜੀਆਂ ਬਹੁਤ ਵਧੀਆ ਵਧੀਆ ਆਵਾਜ਼ਾਂ ਕੱਢ ਰਹੀਆਂ ਸੀਗੀਆਂ। ਗੁਰਦੁਆਰਾ ਸਾਹਿਬ ਵੀ ਪਾਠ ਹੋ ਰਿਹਾ ਸੀ ਤੇ ਆਪਣੇ ਆ ਸਦਾਬਹਾਰ ਦੇ ਦੇਖੋ ਕਿੰਨੇ ਸੋਹਣੇ ਫੁੱਲ ਖਿਲੇ ਆਏ ਇੰਨੇ। ਮਤਲਬ ਇੱਥੇ ਇੱਕ ਬੂਟਾ ਸੀ ਜਿਹੜਾ ਆਪਾਂ ਲਿਆ ਕੇ ਲਾਇਆ ਸੀਗਾ, ਹੈ ਨਾ। ਇਸ ਵਾਰ ਇੰਨੀ ਆਪਣੇ ਆਪ ਉੱਗ ਗਏ, ਪਨੀਰੀ ਜੀ ਇੰਨੀ ਬਣ ਗਈ ਨਾ ਵੀ ਬਹੁਤ, ਮੈਂ ਕਹਿੰਦੀ ਹਾਂ ਸੌਆਂ ਦੇ ਹਿਸਾਬ ਨਾਲ ਉੱਗਿਆ ਆ। ਠੀਕ ਆ ਜੀ, ਇਹ ਮੈਂ ਪੱਟੇ ਨਹੀਂ, ਪਰ ਮੈਂ ਕੋਈ ਗੱਲ ਨਹੀਂ ਵੀ ਸਾਰੇ ਇਕੱਠੇ ਹੀ ਇੱਦਾਂ ਹੀ ਹੈ ਨਾ ਖਿਲੀ ਜਾਣ ਦੇ। ਵਿੱਚ ਕਈਆਂ ਦੇ ਫੁੱਲ ਵੀ ਨਿਕਲੇ ਹੋਏ ਨੇ ਬਹੁਤ ਸੋਹਣੇ, ਕਈਆਂ 'ਤੇ ਹੌਲੀ ਹੌਲੀ ਚਲੋ ਨਿਕਲੀ ਜਾਣਗੇ, ਵੀ ਮੈਂ ਕੋਈ ਨਹੀਂ ਉਹ ਕਰੇ। ਵਿੱਚੋਂ ਮੈਂ ਪੱਤੇ ਚੁਗਦੀ ਸੀ ਬੈਠੀ, ਇੱਥੇ ਪਾਣੀ ਲੈ ਕੇ ਆਈ ਸੀ ਮੈਂ ਆਪਣਾ, ਨਾਲੇ ਪਾਣੀ ਬੈਠ ਕੇ ਪੀਤਾ ਸਿਪ ਸਿਪ ਕਰਕੇ ਘੁੱਟ ਘੁੱਟ, ਅਤੇ ਨਾਲੇ ਮੈਂ ਬਾਹਰਲੇ ਮੌਸਮ ਦਾ ਲੈ ਰਹੀ ਸੀ ਨਜ਼ਾਰਾ। ਮੈਂ ਕਿਹਾ ਚਲੋ ਹੈਗਾ ਟਾਈਮ ਅੱਜ ਵੀ ਥੋੜ੍ਹਾ ਜਿਹਾ ਉਹ ਕਰ ਲਈਏ, ਬੈਠ ਕੇ ਹਵਾ ਜਿਹੀ ਲੈ ਲਈਏ। ਅਤੇ ਜਿਹੜੇ ਆ ਨਾ ਮੈਂ ਉਹ ਕਰਦੀ ਹਾਂ ਨੇਲ 'ਤੇ ਨੇਲ ਘਸਾਉਣ ਦੀ ਐਕਸਰਸਾਈਜ਼, ਇਹ ਬਹੁਤ ਵਧੀਆ ਹੁੰਦੀ ਹੈ ਜੀ, ਹੈ ਨਾ। ਨੇਲ ਦੋਨੇ ਨਹੁੰਆਂ, ਹੱਥਾਂ ਦੇ ਨਹੁੰ ਇੱਕ ਦੂਜੇ ਨਾਲ ਘਸਾਉਣੇ ਜੀ, ਬਹੁਤ ਵਧੀਆ ਹੁੰਦੀ ਹੈ ਐਕਸਰਸਾਈਜ਼। ਇਹ ਤੁਹਾਨੂੰ ਟਿੱਪ ਹੈ ਇੱਕ, ਇਹਦੇ ਨਾਲ ਮਤਲਬ ਆਪਣੇ ਵਾਲ ਚਿੱਟੇ ਨਹੀਂ ਹੁੰਦੇ ਜਲਦੀ ਜੀ, ਹੈ ਨਾ। ਜੇ ਸ਼ੁਰੂ ਤੋਂ ਹੀ ਆਪਾਂ ਕਰੀ ਜਾਈਏ, ਵੀ ਕਾਫੀ ਪਹਿਲਾਂ ਹੀ ਲੱਗ ਜਾਈਏ, ਜਿਵੇਂ ਆਪਣੀ ਏਜ ਮੁਤਾਬਕ 20-22 ਸਾਲਾਂ ਤੋਂ ਹੀ ਲੱਗ ਜਾਈਏ, 5-4 ਮਿੰਟ ਦਿਹਾੜੀ 'ਚ ਕਰ ਲਵੇ, ਠੀਕ ਹੈ ਜੀ, ਬਹੁਤ ਜ਼ਿਆਦਾ ਫਾਇਦਾ ਹੁੰਦਾ। ਅਤੇ ਉਸ ਤੋਂ ਬਾਅਦ ਮੈਂ ਲੱਗ ਗਈ ਸੀ ਅੱਜ ਗਲੀ ਸੁੰਬਰਨ। ਜਿਵੇਂ ਤੁਹਾਨੂੰ ਦੱਸਿਆ ਵੀ ਥੋੜ੍ਹਾ ਜਿਹਾ ਪਹਿਲਾਂ ਇਹੀ ਬਸ ਮੈਨੂੰ ਤਾਂ 15-20 ਮਿੰਟ ਇਹ ਹੁੰਦਾ ਵੀ ਮੈਂ ਪਹਿਲਾਂ ਉੱਠ ਗਈ ਤਾਂ ਕੀ ਕਰਾਂ, ਕਿਉਂਕਿ ਅੰਦਰ ਦੇਖੋ ਗੁਰਦੀਪ ਹੋਣੀ ਸੁੱਤੇ ਪਏ ਨੇ, ਝਾੜੂ ਅੰਦਰ ਲੱਗ ਨਹੀਂ ਸਕਦਾ, ਹੋਰ ਕੋਈ ਕੰਮ ਹੁੰਦਾ ਨਹੀਂ ਹੈਗਾ। ਟਿਫਨ ਦਾ ਵੀ ਇਹ ਹੁੰਦਾ ਵੀ ਚਲੋ ਹਜੇ 7 ਕੁ ਵਜੇ ਤੱਕ ਜਾਣਾ, ਜਾਨੂੰ ਹੈਗਾ ਟਾਈਮ। ਅਤੇ ਆਪਾਂ ਆਪਣੀ ਫਿਰ ਚੰਗੀ ਤਰ੍ਹਾਂ ਸੁੰਬਰੀ ਗਲੀ ਪਹਿਲਾਂ ਗੇਟ ਖੋਲ੍ਹ ਕੇ, ਫਿਰ ਆਪਾਂ ਪਾਣੀ ਪਾਤਾ ਸੀ ਦੇਹਲੀਆਂ 'ਤੇ, ਬੀਹੀ 'ਚ ਥੋੜ੍ਹਾ ਜਿਹਾ ਛਿੜਕਤਾ ਸੀ, ਕਿਉਂਕਿ ਹੁਣ ਤੂੜੀਆਂ ਹਜੇ ਵੀ ਨਾ ਪਤਾ ਨਹੀਂ ਕਿੱਥੋਂ ਉੜ ਉੜ ਆਈ ਜਾਂਦੀਆਂ ਨੇ, ਕਿਉਂਕਿ ਮੀਂਹ ਜ਼ਿਆਦਾ ਨਹੀਂ ਪਿਆ ਉੱਦਣ, ਥੋੜ੍ਹਾ ਹੀ ਪਿਆ ਜੀ, ਹੈ ਨਾ। ਉਹਦੇ ਕਰਕੇ ਤੂੜੀ ਦੀ ਗਰਦਾ ਜੀ ਇੰਨੀ ਜ਼ਿਆਦਾ ਆਉਂਦੀ ਹੈ, ਬਹੁਤ ਜ਼ਿਆਦਾ। ਅਤੇ ਲਓ ਜੀ, ਚੰਗੀ ਤਰ੍ਹਾਂ ਆਪਾਂ ਆਪਣੀ ਗਲੀ ਕਰਤੀ ਕਲੀਨ, ਸੁੰਬਰ ਕੇ ਉੱਤੇ ਛਿੜਕਤਾ ਪਾਣੀ ਥੋੜ੍ਹਾ ਥੋੜ੍ਹਾ ਹਲਕਾ ਹਲਕਾ, ਉਹਦੇ ਨਾਲ ਹੋਰ ਵੀ ਵਧੀਆ ਲੱਗਣ ਲੱਗ ਗਈ। ਅਤੇ ਮੌਸਮ ਇੰਨਾ ਵਧੀਆ ਸੀ, ਜਿਵੇਂ ਤੁਹਾਨੂੰ ਦੱਸਦੀ ਹਾਂ, ਬਹੁਤ ਵਧੀਆ ਸੀਗਾ। ਗਲੀ ਆਪਣੀ ਆ ਗੇਟ ਦੇ ਮੂਹਰੇ ਜੀ ਬਿਲਕੁਲ ਖੁੱਲ੍ਹੀ ਆ, ਵੀ ਇਹ ਨਹੀਂ ਹੈਗਾ ਤੰਗ ਤੰਗ ਗਲੀ ਆ, ਬਹੁਤ ਖੁੱਲ੍ਹੀ ਆ। ਇਹ ਵੀ ਫਾਇਦਾ ਹੀ ਆ ਜੀ, ਨਹੀਂ ਤਾਂ ਘਰਾਂ ਬਾਜੇ ਦੇਖਿਆ ਆਪਾਂ ਪਿੰਡਾਂ ਵਿੱਚ ਕਾਫੀ ਤੰਗ ਗਲੀਆਂ 'ਚ ਘਰ ਹੁੰਦਾ ਨਾ, ਉਹੋ ਜਿਹੀਆਂ 'ਚ ਮੈਨੂੰ ਤਾਂ ਜੀ ਔਖਾ ਲੱਗਦਾ। ਅਤੇ ਯੂਵੀ ਨੂੰ ਉਠਾਇਆ ਸੀ ਵਿੱਚ ਜੀ, ਉਹ ਲੱਗ ਗਿਆ ਸੀ ਨਹਾਉਣ, ਅਤੇ ਇੱਥੇ ਮੈਂ ਲੱਗ ਗਈ ਸੀ ਫਿਰ ਆਪਣਾ ਵਿਹੜਾ ਸਾਫ਼ ਕਰਨ। ਦੇਖੋ ਜੀ, ਵਿਹੜੇ ਵਿੱਚ ਆਪਣੇ ਇੰਨਾ ਕੂੜਾ ਕਰਕਟ ਨਹੀਂ ਹੁੰਦਾ ਏ, ਹੈ ਨਾ। ਆਪਣੇ ਅੰਦਰ ਵੀ ਕੂੜਾ ਨਹੀਂ ਹੁੰਦਾ, ਬਾਹਰ ਵੀ ਕੂੜਾ ਨਹੀਂ ਹੁੰਦਾ। ਮੈਨੂੰ ਇਹ ਹੁੰਦਾ ਵੀ ਸੁੰਬਰਨ ਦਾ ਸਵਾਦ ਤਾਂ ਤਾਂ ਹੀ ਹੁੰਦਾ ਵੀ ਬੰਬਾ ਕੂੜਾ ਹੋਵੇ ਵੱਧ।
ਜਿੱਦਣ ਕਿਤੇ ਹਨੇਰੀ ਨੂਰੀ ਹੁੰਦੀ ਆ, ਉੱਦਣ ਵੱਧ ਵਧੀਆ ਹੁੰਦਾ, ਕੂੜਾ ਜਿਹਾ ਕਾਫੀ ਇਕੱਠਾ ਹੋਇਆ ਹੁੰਦਾ, ਪਰ ਅੱਜ ਤਾਂ ਥੋੜ੍ਹਾ ਹੀ ਸੀਗਾ ਜੀ, ਕਿਉਂਕਿ ਇੱਕ ਆ ਕਿੰਨੂ ਇਹ ਆ ਆਪਣੇ ਜਿਹੜੇ ਵਿਹੜੇ 'ਚ ਲੱਗਿਆ ਹੋਇਆ, ਉਹਦੇ ਵੀ ਪੱਤੇ ਥੋੜ੍ਹੇ ਥੋੜ੍ਹੇ ਉੱਥੀ ਜੇ ਕੱਚੇ ਥਾਂ ਹੁੰਦੇ ਨੇ, ਕੁਛ ਕੁ ਉਹਦੇ ਆਲੇ ਦੁਆਲੇ ਹੀ ਹੁੰਦੇ ਨੇ ਬਸ ਖਿੰਡੇ ਹੋਏ। ਇੱਧਰ ਨੂੰ ਜ਼ਿਆਦਾ ਦੇਖ ਲਓ, ਬਿਲਕੁਲ ਸਾਫ਼ ਹੀ ਰਹਿੰਦਾ ਇਹ। ਇਹ ਹੁੰਦਾ ਵੀ ਮੈਂ ਰੂਟੀਨ ਆ ਵੀ ਸੁੰਬਰਨਾ ਜ਼ਰੂਰ ਆ, ਰੋਜ਼ ਸੁੰਬਰਦੀ ਹੋਈ ਆ, ਪਰ ਇਕੱਠਾ ਕੁੱਠਾ ਕੁਛ ਨਹੀਂ ਹੁੰਦਾ। ਬਸ ਇਹ ਹੁੰਦਾ ਰੜਕਾ ਫਿਰ ਜਾਂਦਾ, ਜੇ ਮਾੜੀ ਮੋਟੀ ਕੋਈ ਮਿੱਟੀ ਮੁੱਟੀ ਹੁੰਦੀ ਆ ਉਹ ਹੋ ਜਾਂਦੀ ਆ ਸਾਫ਼, ਜਾਂ ਇੱਥੋਂ ਜਿਵੇਂ ਮੱਝਾਂ ਮੁੱਝਾਂ 'ਚ ਨੂੰ ਜਾਂਦੇ ਨੇ ਉਹ ਸਾਫ਼ ਕਰ ਲੈਂਦੇ ਆ। ਅਤੇ ਰਾਣੀ ਭੈਣ ਵੀ ਆ ਗਈ ਸੀਗੀ ਜੀ, ਹੈ ਨਾ। ਇੱਕ ਗੇੜਾ ਇਹ ਸਿੱਟ ਆਈ ਸੀਗੀ, ਇੱਕ ਗੇੜਾ ਹੁਣ ਆਪਾਂ ਨਾਲ ਦੀ ਨਾਲ ਹੋਰ ਚੁਕਾ ਦਾਂਗੇ ਇਹਨੂੰ। ਮੈਂ ਕਿਹਾ ਫੇਰ ਇਹ ਵੀ ਰਸੋਈ 'ਚ ਜਾਂਦੀ ਆ ਵੀ ਫੇਰ ਟਿਫਨ ਬਣਾਉਣ ਲੱਗਦੀ ਆ। ਰਾਣੀ ਵੀ ਲਿਆ ਭਰ ਲੈ ਛੇਤੀ ਛੇਤੀ। ਮੈਂ ਕਿਹਾ ਚਲੋ 2 ਕੁ ਮਿੰਟ ਮੈਂ ਉਹਦੇ ਕੋਲੇ ਖੜ੍ਹ ਗਈ ਸੀਗੀ ਉੱਥੇ, ਮੈਂ ਕਿਹਾ ਗੱਲਾਂ ਵੀ ਸੁਣ ਲਵਾਂ, ਬੜਾ ਲਾਲਚ ਹੋ ਜਾਂਦਾ ਹੈ ਨਾ ਸਵੇਰੇ ਸਵੇਰੇ ਰਾਣੀ ਭੈਣ ਦੀਆਂ ਗੱਲਾਂ ਸੁਣਨ ਦਾ। ਦਿਨ 'ਚ ਤਾਂ ਫਿਰ ਕਿਸੇ ਨੇ ਆਉਣਾ ਜਾਣਾ ਨਹੀਂ ਹੁੰਦਾ ਹੈਗਾ, ਹੈ ਨਾ। ਇੱਕ ਰਾਣੀ ਭੈਣ ਹੈ ਵਿਚਾਰੀ ਜਿਹੜੀ ਸਵੇਰੇ ਸ਼ਾਮ ਆ ਕੇ ਦੋ ਚਾਰ ਗੱਲਾਂ ਸੁਣਾ ਜਾਂਦੀ ਹੈ, ਪਿੰਡ ਦੀ ਕਿਸੇ ਦੀ ਸੁਣਾ ਜਾਂਦੀ ਹੈ ਜਾਂ ਮੇਰੀ ਸੁਣ ਜਾਂਦੀ ਆ ਕੋਈ, ਹੈ ਨਾ। ਵੀ ਅਸੀਂ ਭੈਣਾਂ ਭੈਣਾਂ ਵਾਂਗੂ ਜੀ ਹਰ ਇੱਕ ਗੱਲ ਮੈਂ ਇਹਦੇ ਨਾਲ ਕਰ ਲੈਂਦੀ ਹਾਂ। ਸਾਊ ਆ, ਨਾਈਸ ਆ, ਸੁਭਾਅ ਵੀ ਵਧੀਆ ਇਹਦਾ, ਹੈ ਨਾ, ਵੀ ਕਿਸੇ ਦੀ ਬੇਫਾਲਤੂ ਗੱਲ ਵੀ ਨਹੀਂ ਕਰਦੀ ਹੈਗੀ ਇਹ। ਅਤੇ ਉਸ ਤੋਂ ਬਾਅਦ ਇੱਥੇ ਵਾਸ਼ ਬੇਸਿਨ ਲੱਗ ਗਈ ਸੀ ਧੋਣ। ਮੈਂ ਕਿਹਾ ਚਲੋ ਅੱਜ ਬਾਹਰਲੇ ਸਾਰੇ ਕੰਮ ਖਤਮ ਕਰੇ ਦੇਵਾਂ ਵੀ ਫਿਰ ਇਹ ਲੱਗਦੇ ਆ ਆਪਣੇ ਹੋਰ ਕੰਮ। ਮੰਮੀ ਕੀ ਕਰਦੇ ਸੀ, ਅੰਦਰੇ ਕੁਛ ਕਰਨ ਲੱਗੇ ਹੋਏ ਸੀਗੇ। ਅੱਜ ਉਹਨਾਂ ਦੀ ਜਾੜ ਨੂੰ ਦੁਬਾਰਾ ਕਢਵਾਉਣ ਜਾਣਾ ਸੀਗਾ। ਡੈਡੀ ਜੀ ਕਹਿੰਦੇ ਸੀਗੇ ਵੀ ਸਾਨੂੰ ਜਲਦੀ 8:45 ਵਜੇ ਤੱਕ ਹੋ ਜਿਓ, ਵੀ ਤਿਆਰ ਹੋ ਜੀ, ਵੀ ਫਿਰ ਲੈ ਜਾਂਗੇ। ਮੈਨੂੰ ਲੱਗਦਾ ਉਹ ਯੂਵੀ ਹੋਣਾ ਤੋਂ ਬਾਅਦ, ਯੂਵੀ ਅਤੇ ਗੁਰਦੀਪ ਨਹਾਤੇ ਤੋਂ ਬਾਅਦ ਮੰਮੀ ਵੀ ਨਹਾ ਲਏ ਸੀਗੇ। ਸਵੇਰ ਦਾ ਨਾਸ਼ਤਾ ਵਗੈਰਾ ਮੈਂ ਹੀ ਕੀਤਾ ਸੀਗਾ ਅੱਜ। ਮੈਨੂੰ ਇਹ ਸੀ, ਮੈਂ ਕਿਹਾ ਚਲੋ ਡਾਕਟਰ 'ਤੇ ਜੇ ਟਾਈਮ ਨਾਲ ਚੱਲ ਜਾਵੇ ਜੀ, ਫਿਰ ਟਾਈਮ ਨਾਲ ਬੰਦਾ ਆ ਜਾਂਦਾ, ਹੈ ਨਾ। ਵੀ ਹੁਣ ਧੁੱਪ ਵੀ ਦੇਖੋ ਊਈਂ ਚੜ੍ਹ ਜਾਂਦੀ ਹੈ, ਬਹੁਤ ਜ਼ਿਆਦਾ ਧੁੱਪ ਹੁੰਦੀ ਹੈ। 9-10 ਕੁ ਵਜੇ ਤੋਂ ਤਾਂ ਐਨ ਸਖਤ ਤੇਜ਼ ਧੁੱਪ ਹੋ ਜਾਂਦੀ ਆ, ਮੂੰਹ ਜਲਣ ਲੱਗ ਜਾਂਦਾ ਪੂਰਾ ਬੁਰੀ ਤਰ੍ਹਾਂ ਫਿਰ ਤਾਂ। ਅਤੇ ਲਓ ਜੀ, ਬਾਹਰਲੇ ਸਾਰੇ ਕੰਮ ਖਤਮ ਕਰਕੇ ਹੁਣ ਆ ਗਈ ਸੀ ਮੈਂ ਰਸੋਈ ਘਰ ਵਿੱਚ। ਰਸੋਈ 'ਚ ਲੱਗ ਗਈ ਸੀ। ਪਹਿਲਾਂ ਆਪਣਾ ਦੁੱਧ ਪਾ ਕੇ ਮੈਂ ਰੱਖ ਲਿਆ ਸੀਗਾ। ਮੈਂ ਕਿਹਾ ਚਲੋ ਪਹਿਲਾਂ ਦੁੱਧ, ਗੈਸ ਅਜੇ ਥੋੜ੍ਹਾ ਜਿਹਾ ਠਹਿਰ ਕੇ ਲਾਉਂਗੀ, ਪਹਿਲਾਂ ਦੁੱਧ ਪਾ ਕੇ ਵੈਸੇ ਹੀ ਰੱਖ ਲਿਆ ਸੀ। ਨਾਲ ਦੀ ਨਾਲ ਇੱਥੇ ਬਣਾਉਣ ਲੱਗ ਗਈ ਸੀ ਲੱਸੀ। ਮੈਂ ਕਿਹਾ ਚਲੋ ਲੱਸੀ ਬਣਾ ਲਈਏ ਪਹਿਲਾਂ, ਵੀ ਫਿਰ ਦੁੱਧ ਉਹ ਕਰਦੀ ਹਾਂ। ਅਤੇ ਇੱਕ ਭੈਣ ਆ ਜੀ ਬਲਵਿੰਦਰ ਕੌਰ ਦੀ ਆਈਡੀ ਤੋਂ, ਉਹ ਕਹਿੰਦੇ ਸੀਗੇ ਵੀ ਆਂਟੀ ਜੀ ਨੂੰ ਬੀਪੀ ਵਧਣ ਤੋਂ ਲਸਣ ਦੀਆਂ ਕਲੀਆਂ ਦਿਆ ਕਰੋ। ਹਾਂਜੀ ਭੈਣੇ, ਖਾਂਦੇ ਹੁੰਦੇ ਨੇ ਕਾਫੀ, ਵਿੱਚ ਜੀ ਕਈ ਵਾਰ ਛੱਡ ਵੀ ਦਿੰਦੇ ਨੇ, ਪਰ ਜ਼ਿਆਦਾਤਰ ਖਾਂਦੇ ਹੀ ਹੁੰਦੇ ਨੇ, ਠੀਕ ਹੈ ਜੀ। ਅਤੇ ਉਹ ਪਤਾ ਨਹੀਂ ਕਿਉਂ ਕਹਿੰਦੇ ਸੀਗੇ ਵੀ ਤੁਸੀਂ ਮੇਰਾ ਕਮੈਂਟ ਨਹੀਂ ਰੀਡ ਕਰਦੇ। ਭੈਣੇ, ਮੈਂ ਹਰ ਇੱਕ ਦਾ ਕਮੈਂਟ ਰੀਡ ਕਰਦੀ ਹਾਂ, ਤਾਂ ਹੀ ਤਾਂ ਰਿਪਲਾਈ ਕਰ ਪਾਉਂਦੀ ਹਾਂ, ਹੈ ਨਾ। Thank you ਭੈਣੇ, ਬਹੁਤ ਬਹੁਤ ਧੰਨਵਾਦ ਤੁਹਾਡਾ। ਇੱਕ ਨੇ ਜੀ ਕਾਲਾ ਬਰਾੜ ਦੀ ਆਈਡੀ ਤੋਂ ਭੈਣ, ਉਹ ਕਹਿੰਦੇ ਸੀਗੇ ਤੁਸੀਂ ਹੋਮ ਟੂਰ ਦਿਓ। ਭੈਣੇ, ਹੋਮ ਟੂਰ ਦਿੱਤਾ ਹੋਇਆ ਆਪਣਾ ਪਿੱਛੇ ਚੈਨਲ 'ਤੇ ਹੈਗਾ, ਵੈਸੇ ਮੈਂ ਤੁਹਾਨੂੰ ਲਿੰਕ ਵੀ ਸ਼ੇਅਰ ਕੀਤਾ, ਤੁਸੀਂ ਉੱਥੋਂ ਚੈੱਕ ਕਰ ਲਿਓ, ਠੀਕ ਹੈ ਜੀ। Thank you.
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ। ਤੇ ਇੱਕ ਨੇ ਜੀ ਲਵਪ੍ਰੀਤ ਬੰਸਲ ਦੀ ਆਈਡੀ ਤੋਂ, ਉਹਨਾਂ ਦੇ ਭਾਈ ਤੇ ਭਾਬੀ ਜੀ ਦੀ ਹੈਗੀ ਅੱਜ ਐਨੀਵਰਸਰੀ, ਬਰਿੰਦਰ ਤੇ ਨਰਗਿਸ। Happy anniversary both of you, God bless you. Waheguru ji ਤੁਹਾਨੂੰ ਹਮੇਸ਼ਾ ਖੁਸ਼ ਰੱਖਣ, ਚੜ੍ਹਦੀ ਕਲਾ 'ਚ ਰੱਖਣ ਜੀ। ਆਉਣ ਵਾਲੀ ਲਾਈਫ ਤੁਹਾਡੀ ਬਹੁਤ ਬਹੁਤ ਵਧੀਆ ਰਹੇ, ਹਮੇਸ਼ਾ ਖੁਸ਼ ਰਹੋ। ਤੇ ਇੱਕ ਨੇ ਜੀ ਪਰਵਿੰਦਰ ਦੀ ਆਈਡੀ ਤੋਂ, ਉਹ ਭੈਣ ਕਹਿੰਦੇ ਸੀਗੇ ਤੁਹਾਨੂੰ ਰਾਣੀ ਸ਼ੇਡ ਵੀ ਕਲਰ ਜ਼ਿਆਦਾ ਪਸੰਦ ਆ, ਵੀ ਤੁਸੀਂ ਉਹੀ ਸੂਟ ਜ਼ਿਆਦਾ ਵੇਅਰ ਕਰਦੇ ਹੋ। ਨਹੀਂ ਭੈਣੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਕਈ ਵਾਰ ਹੋ ਜਾਂਦਾ ਨਾ ਵੀ ਜੇ ਆਪਾਂ ਇੱਕ ਕਲਰ ਆਪਣੇ ਕੋਲ ਇਕੱਠਾ ਹੋ ਜਾਵੇ ਨਾ, ਉਹੀ ਇਕੱਠੇ ਹੋਈ ਜਾਂਦੇ ਨੇ, ਪਤਾ ਨਹੀਂ ਕਿਉਂ। ਮੇਰੇ ਨਾਲ ਤਾਂ ਹੁੰਦਾ ਜੀ, ਤੁਸੀਂ ਕਿਹਦੇ ਕਿਹਦੇ ਨਾਲ ਹੁੰਦਾ ਕਮੈਂਟ ਕਰਕੇ ਜ਼ਰੂਰ ਦੱਸਿਓ। ਕਿਉਂਕਿ ਜੇ ਮੈਂ ਇੱਕ ਹਰਾ ਕਲਰ ਮੈਨੂੰ ਵਧੀਆ ਲੱਗਣ ਲੱਗ ਜਾਵੇ ਤਾਂ ਹਰ ਵਾਰ ਜਦ ਸੂਟ ਲੈਣ ਜਾਊਂ ਨਾ, ਉਹੀ ਕਲਰ 'ਚ ਜਚਣ ਲੱਗ ਜਾਂਦਾ, ਫਿਰ ਉਹ ਇਕੱਠੇ ਹੋ ਜਾਂਦੇ ਨੇ। ਜੇ ਯੈਲੋ ਹੋ ਜਾਵੇ ਤਾਂ ਯੈਲੋ ਹੀ ਇਕੱਠੇ ਹੋ ਜਾਂਦੇ ਨੇ। ਇੱਦਾਂ ਹੀ ਸਾਰੇ ਕਲਰ ਦਾ ਇਹੀ ਕੰਮ ਆ ਜੀ, ਜਿਹੜਾ ਕਲਰ ਇੱਕ ਵਾਰ ਅੱਖਾਂ ਜਿਹਾ ਨੂੰ ਵਧੀਆ ਲੱਗਣ ਲੱਗ ਜਾਵੇ, ਉਹੀ ਕਲਰ ਇਕੱਠੇ ਹੋਣ ਲੱਗ ਜਾਂਦੇ ਨੇ, ਪਤਾ ਨਹੀਂ ਕਿਉਂ ਇਹ ਚੱਕਰ ਆ। ਤੇ ਇੱਥੇ ਮੈਂ ਬਣਾਉਣ ਲੱਗ ਗਈ ਸੀ ਆਪਣਾ ਟਿਫਨ, ਜਿਵੇਂ ਤੁਹਾਨੂੰ ਦੱਸਿਆ ਇੱਕ ਸਾਈਡ 'ਤੇ ਮੈਂ ਦੁੱਧ ਧਰ ਲਿਆ ਸੀ, ਇੱਕ ਸਾਈਡ 'ਤੇ ਮੈਂ ਫੁਲਕੇ ਬਣਾਉਣ ਲੱਗੀ ਸੀ ਗੁਰਦੀਪ ਤੇ, ਕਿਉਂਕਿ ਗੁਰਦੀਪ ਨਾਲ ਹੋ ਗਈ ਸੀ ਮੇਰੀ ਲੜਾਈ ਰਾਤ ਦੀ ਕਾਫੀ ਜ਼ਿਆਦਾ ਵਾਲੀ, ਹੈ ਨਾ। ਮੈਂ ਕਿਹਾ ਮੈਂ ਤੁਹਾਡਾ ਕੋਈ ਕੰਮ ਨਹੀਂ ਕਰਨਾ ਹੈਗਾ ਅੱਜ। ਉਹ ਵੀ ਕਹਿਣ ਲੱਗ ਗਏ, ਕਹਿੰਦੇ ਮੈਂ ਤੇਰੇ ਤੋਂ ਕੋਈ ਕੰਮ ਕਰਾਉਣਾ ਨਹੀਂ। ਮੈਂ ਕਿਹਾ ਠੀਕ ਆ, ਦੇਖਦੇ ਹਾਂ ਤੁਸੀਂ ਕਿੰਨੇ ਕੁ ਦਿਨ ਸਾਰਦੇ ਹੋ, ਹੈ ਨਾ, ਮੇਰੇ ਬਗੈਰ। ਬਹੁਤ ਐਟੀਟਿਊਡ ਦਿਖਾਉਣ ਲੱਗ ਜਾਂਦੇ ਨੇ ਜੀ ਕਈ ਵਾਰ। ਫਿਰ ਮੈਂ ਕਿਹਾ ਚੱਲ ਅੱਜ ਦਿਖਾਏ ਲਓ ਚੰਗੀ ਤਰ੍ਹਾਂ। ਆਹ ਦੇਖੋ ਆਪਣੀ ਪ੍ਰੈਸ ਨਾ ਆਪ ਕਰਨ ਲੱਗੇ ਹੋਏ ਨੇ। ਮੈਂ ਵੀ ਫਿਰ ਗੁੱਸੇ 'ਚ ਆ ਕੇ ਨਾ ਪ੍ਰੈਸ ਕਰੀ ਹੋਈ ਨਹੀਂ ਹੈਗੀ ਸ਼ਰਟ, ਹਾਲਾਂਕਿ ਮੈਨੂੰ ਪਤਾ ਸੀਗਾ ਵੀ ਇਹ ਪਾਉਣੀ ਹੋਊਗੀ ਉਹਨਾਂ ਨੇ ਕੱਲ੍ਹ ਨੂੰ, ਹੈ ਨਾ, ਕਿਉਂਕਿ ਇਹਨਾਂ ਦੇ ਚੂਜ਼ੀ ਜਿਹੇ ਕੱਪੜੇ ਹੁੰਦੇ ਨੇ ਜਿਹੜੇ ਇਹਨਾਂ ਨੇ ਪਾਉਣੇ ਹੁੰਦੇ ਨੇ ਜ਼ਿਆਦਾਤਰ, ਬਸ ਉਹੀ ਘਸਾ ਕੇ ਰੱਖਣੇ ਨੇ, ਹੋਰ ਚਾਹੇ ਜਿੰਨੇ ਮਰਜ਼ੀ ਪ੍ਰੈਸ ਕਰੇ ਪਏ ਹੋਣ, ਹੈ ਨਾ। ਮੈਨੂੰ ਪਤਾ ਸੀ ਇਹੀ ਪਾਉਣੀ ਹੋਊਗੀ ਸ਼ਰਟ। ਫਿਰ ਮੈਨੂੰ ਵੀ ਇੰਨਾ ਗੁੱਸਾ ਆਇਆ, ਮੈਂ ਕਿਹਾ ਚਲੋ ਕਰੋ ਆਪਣਾ ਕੰਮ, ਨਾਲੇ ਪਤਾ ਇੱਕ ਵੈਸੇ ਫਾਇਦਾ ਤਾਂ ਹੈਗਾ ਹਸਬੈਂਡ ਨਾਲ ਲੜਾਈ ਕਰਨ ਦਾ, ਹੈ ਨਾ। ਆਹ ਦੇਖੋ ਜੀ ਹੁਣ, ਹੈ ਨਾ, ਮੈਨੂੰ ਕੋਈ ਕੰਮ ਨਹੀਂ ਕਰਨਾ ਪਿਆ ਇਹਨਾਂ ਦਾ ਅੱਜ, ਆਪੇ ਇਹਨਾਂ ਨੇ ਕੋਈ ਹਾਕ ਨਹੀਂ ਮਾਰੀ, ਕਿਧਰੇ ਪਾਸਿਓਂ ਆਵਾਜ਼ ਨਹੀਂ ਆਈ ਹੈਗੀ, ਕੋਈ ਉਹ ਨਹੀਂ ਕੀਤਾ ਵੀ ਤੰਗ ਨਹੀਂ ਕੀਤਾ ਵੀ ਪਾਣੀ ਫੜਾ ਦੇ, ਚਾਹ ਫੜਾ ਦੇ। ਚਾਹ ਮੈਂ ਪੁਣ ਕੇ ਇੱਥੇ ਰੱਖਤੀ ਸੈਲਫ 'ਤੇ, ਮੰਮੀ ਨੇ ਫੜਾਤੀ ਚਲੋ, ਹੈ ਨਾ। ਪ੍ਰੈਸ ਵਗੈਰਾ ਇਹਨਾਂ ਨੇ ਤੁਹਾਨੂੰ ਦੱਸਦੀ ਹਾਂ ਆਪ ਕਰ ਲਈ, ਹੈ ਨਾ। ਦੇਖਦੇ ਹਾਂ ਕਿੰਨੇ ਕੁ ਦਿਨ, 2 ਦਿਨ ਦਾ ਹੀ ਹੁੰਦਾ ਜੀ ਇਹਨਾਂ ਨੂੰ ਬਸ, ਦੋ ਵੀ ਕਿੱਥੇ, ਇੱਕ ਦਿਨ ਦਾ ਹੀ ਹੁੰਦਾ ਜ਼ਿਆਦਾ ਭੂਤ ਜਿਹਾ ਸਵਾਰ ਹੁੰਦਾ ਵੀ ਮੈਂ ਆਪਣੇ ਆਪ ਕੰਮ ਆਪ ਕਰੂੰਗਾ। ਮੈਂ ਕਿਹਾ ਅੱਜ ਆਪ ਹੀ ਕਰਕੇ ਦੇਖੋ ਤੁਸੀਂ, ਹੈ ਨਾ। ਦੇਖ ਲਓ, ਨਾਲੇ ਤਾਂ ਇੰਨਾ ਕਰੀ ਜਾਓ ਕਰੀ ਜਾਓ, ਨਾਲੇ ਇਹਨਾਂ ਨੇ ਆ ਕੇ ਲੜਾਈ ਪਤਾ ਸਾਡੀ ਕਿਉਂ ਹੋਈ ਸੀਗੀ, ਤੁਹਾਨੂੰ ਦੱਸ ਵੀ ਦਿੰਦੀ ਹਾਂ ਸੱਚੋ ਸੱਚ। ਇਹ ਆਏ ਆ ਕੇ ਕੰਮ 'ਤੇ, ਇਹਨਾਂ ਨੇ ਨਾ ਨਹਾਉਣਾ ਹੁੰਦਾ ਹੈ ਸ਼ਾਮ ਨੂੰ ਵੀ, ਸਵੇਰੇ ਵੀ ਦੋਏ ਟਾਈਮ ਨਹਾਉਂਦੇ ਹੁੰਦੇ ਨੇ। ਹੁਣ ਮੌਸਮ ਗਰਮੀ ਹੁੰਦੀ ਹੈ ਜੀ, ਗਰਦਾ ਗੁਰਦਾ ਪੈ ਜਾਂਦਾ ਹੈ ਨਾ ਬਾਹਰ। ਅਤੇ ਆ ਕੇ ਨਹਾਉਣ ਲੱਗੇ ਨਾ, ਜਦ ਇਹਨਾਂ ਨੇ ਉਹ ਕਰ ਲਈ, ਮੋਟਰ ਚਲਾ ਲਈ ਵੀ ਚੱਲ ਤਾਜ਼ਾ ਪਾਣੀ ਕੱਢ ਲੈਣਾ। ਉਹ ਟੈਂਕੀ ਕਿਤੇ ਕੱਲ੍ਹ ਸ਼ਾਮ ਨੂੰ ਅਸੀਂ ਭਰਨੀ ਭੁੱਲ ਗਏ ਮੈਂ ਅਤੇ ਮੰਮੀ ਜੀ। ਚਲਾਉਣੀ ਕਈ ਵਾਰ ਰਹਿ ਜਾਂਦੀ ਹੈ, ਮਾਇੰਡ 'ਚ ਨਹੀਂ ਵੀ ਆਉਂਦੀ ਹੈ ਨਾ ਆਪਣੇ ਗੱਲ।
ਕਹਿੰਦੇ ਹਾਂ ਹਾਂ, ਟੈਂਕੀ ਨਹੀਂ ਭਰੀ, ਸਾਰੀ ਦਿਹਾੜੀ ਕੀ ਖੂਹ ਪੱਟਦੀ ਸੀ, ਕੀ ਕੰਮ ਕਰਦੀ ਸੀ। ਮੈਂ ਕਿਹਾ ਦੱਸੋ, ਇੱਕ ਤਾਂ ਮੈਨੂੰ ਗੱਲ ਦੱਸੋ ਵੀ ਟੈਂਕੀ ਤੁਸੀਂ ਨਲਕਾ ਚਲਾ ਕੇ ਭਰੀ ਆ, ਹੈ ਨਾ, ਸੁੱਚ ਨਹੀਂ ਭਰੀ ਆ, ਮੋਟਰ ਦੀ ਸੁੱਚ ਚਲਾਤੀ, ਮੋਟਰ ਚੱਲ ਪਈ, ਪਾਣੀ ਚੱਲ ਪੈ ਪਿਆ। ਮੈਂ ਕਿਹਾ ਇੱਦੋਂ ਬੈਟਰ ਆ ਤੁਸੀਂ ਨਾ ਭਰੋ, ਤੁਹਾਨੂੰ ਕੀ ਹੈ। ਕਹਿੰਦੇ ਜੇ ਖਾਲੀ ਹੋ ਜਾਂਦੀ। ਮੈਂ ਕਿਹਾ ਵੀ ਸਾਨੂੰ ਟੈਨਸ਼ਨ ਹੋਊਗੀ ਨਾ, ਅਸੀਂ ਭਰਨੀ ਆ, ਅਸੀਂ ਦੇਖਣਾ, ਅਸੀਂ ਪਾਣੀ ਵਾਲੇ ਕੰਮ ਕਰਨੇ ਨੇ, ਵੀ ਜੇ ਹੁਣ ਚਲਾਤੀ ਤਾਂ ਇਹ ਬੋਲਣ ਦਾ ਕੀ ਮਤਲਬ ਹੈ ਨਾ। ਇਹ ਗੱਲ ਪਿੱਛੇ ਹੀ ਸਾਡੀ ਸੜੀ ਜਿਹੀ ਗੱਲ ਪਿੱਛੇ ਹੀ ਸਾਡੀ ਹੋ ਗਈ ਲੜਾਈ। ਫਿਰ ਇਹਨਾਂ ਨੂੰ ਮੈਂ ਕਿਹਾ ਤੁਸੀਂ ਸਾਰੇ ਕੰਮ ਹੁਣ ਆਪਣੇ ਆਪ ਕਰੋ, ਵੀ ਕੋਈ ਗੱਲ ਨਹੀਂ, ਮੈਂ ਤਾਂ ਕੁਛ ਨਹੀਂ ਕਰਦੀ ਹੈਗੀ ਨਾ, ਮੈਨੂੰ ਕੁਛ ਕਰਨਾ ਨਹੀਂ ਆਉਂਦਾ, ਨਾ ਆਪਾਂ ਕੁਛ ਕਰਦੇ ਹਾਂ। ਹੁਣ ਆਪਾਂ ਦੇਖਦੇ ਹਾਂ ਜੀ, ਆਪਾਂ 2-3 ਦਿਨ ਰੈਸਟ 'ਤੇ ਹਾਂ, ਹੈ ਨਾ, ਬਿਲਕੁਲ ਕੋਈ ਕੰਮ ਨਹੀਂ ਕਰਨਾ ਆਪਾਂ। ਤੁਸੀਂ ਕਹਿ ਦਿੰਦੇ ਹੋ ਨਾ, ਸਾਰੀਆਂ ਹੀ ਭੈਣਾਂ ਕਹਿ ਦਿੰਦੀਆਂ ਨੇ ਵੀਰਾ ਬਹੁਤ ਸਾਊ ਆ, ਵੀਰਾ ਬਹੁਤ ਸਾਊ ਆ। ਵੀਰਾ ਦੇਖੋ ਜੀ, ਵੀਰਾ ਜੀ ਦਾ ਜਿਹੜਾ ਬੰਦਾ ਵਰਤਦਾ ਹੁੰਦਾ, ਜਿਹੜਾ ਬੰਦਾ ਰਹਿੰਦਾ ਹੁੰਦਾ, ਉਹਨੂੰ ਪਤਾ ਹੁੰਦਾ ਵੀ ਵੀਰਾ ਕਿੰਨਾ ਸਾਊ ਆ ਵੀਰਾ, ਹੈ ਨਾ। ਉਹਨਾਂ ਦਾ ਮੇਰੀ ਸੱਸ ਨਹੀਂ ਉਹ ਕਰਦੀ ਹੈਗੀ ਮੈਨੂੰ ਤੰਗ, ਜਿੰਨਾ ਇਹ ਕਰਦੇ ਨੇ। ਇਹ ਸੱਸ ਦੀ ਸਾਰੇ ਮਤਲਬ ਜਿਹੜੇ ਹੁੰਦੇ ਨੇ, ਕੀ ਕਹਿੰਦੇ ਨੇ, ਸਾਰੇ ਭਰਮ ਭੁਰਮ ਜੇ, ਕੀ ਕਹਿਣਾ ਹੁਣ ਮੈਨੂੰ ਦੇਖੋ ਐਕਸਪਲੇਨ ਕਰਨਾ ਨਹੀਂ ਆਉਂਦਾ, ਸਾਰੀ ਕਸਰ ਸੱਸ ਦੀ ਇਹ ਕੱਢ ਦਿੰਦੇ ਨੇ, ਹੈ ਨਾ, ਗੁਰਦੀਪ ਸਿੰਘ। ਇਹਨਾਂ ਨੇ ਜਿਹੜੀ ਗੱਲ ਹੁੰਦੀ ਹੈ ਨਾ ਕਹਿ ਦੇਣੀ ਆ ਬਸ, ਐਂ ਨਹੀਂ ਕਰਦੀ ਤੂੰ, ਐਂ ਨਹੀਂ ਕਰਦੀ। ਮੈਂ ਕਿਹਾ ਮੈਨੂੰ ਮੰਮੀ ਨਹੀਂ ਇੰਨਾ ਤੰਗ ਕਰਦੀ, ਤੁਸੀਂ ਜਿੰਨਾ ਤੰਗ ਕਰਦੇ ਹੋ, ਹੈ ਨਾ। ਵੀ ਹੁਣ ਅੱਜ ਦੋ ਚਾਰ ਦਿਨ ਤਾਂ ਕਿੱਥੇ, 2 ਕੁ ਦਿਨ ਵੀ ਆਪਣਾ ਕੰਮ ਆਪ ਕਰਨਗੇ, ਚਲੋ ਪਤਾ ਲੱਗ ਜੂਗਾ, ਕੋਈ ਗੱਲ ਨਹੀਂ। ਹੁਣ ਇਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਟਿਕਾਣੇ ਲਾਉਣਾ, ਠੀਕ ਆ ਜੀ, ਕੋਈ ਗੱਲ ਨਹੀਂ। ਉਸ ਤੋਂ ਬਾਅਦ ਮੈਂ ਯੂਵੀ ਦਾ ਟਿਫਨ ਬਣਾ ਕੇ ਯੂਵੀ ਨੂੰ ਵੀ ਤੋਰਤਾ ਸੀਗਾ। ਅਤੇ ਉਸ ਤੋਂ ਬਾਅਦ ਮੈਂ ਬੈੱਡਸ਼ੀਟ ਚੇਂਜ ਕਰੀ ਸੀ ਇਹ ਰੂਮ ਦੀ ਆਪਣੀ, ਹੈ ਨਾ, ਚੱਕ ਧਰ ਕਰਕੇ ਆਪਾਂ ਬਿਸਤਰੇ ਵਗੈਰਾ ਸਾਰੇ ਇਕੱਠੇ ਕਰਕੇ ਰੂਮ ਦੀ ਕਰਤੀ ਬੈੱਡਸ਼ੀਟ ਚੇਂਜ। ਅਤੇ ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਅੱਜ ਮੈਂ ਕਿਹਾ ਥੋੜ੍ਹਾ ਜਿਹਾ ਡਰੈਸਿੰਗ ਟੇਬਲ ਆਪਣਾ ਜਿਹੜਾ ਹੈ ਨਾ ਉਹਨੂੰ ਵੀ ਸੈੱਟ ਕਰ ਲਵਾਂ। ਇਹ ਵੀ ਖਾਸਾ ਉਹ ਹੋਇਆ ਸੀ ਜਿਵੇਂ ਧੂੜ ਮਿੱਟੀ ਜਿਹੀ ਨਾ ਜਿਹੜੀ ਆਪਾਂ ਦੇਖੋ ਬਾਹਰੋਂ ਤਾਂ ਕਿਤੋਂ ਆਉਂਦਾ ਨਹੀਂ ਹੈ ਨਾ ਗਰਦ, ਮੈਨੂੰ ਲੱਗਦਾ ਜਿਹੜਾ ਆਪਾਂ ਨੀਚੇ ਆਹ ਲਾਉਂਦੇ ਹਾਂ ਝਾੜੂ, ਉਹਦੀ ਉਹ ਮਿੱਟੀ ਜਿਹੀ ਹਲਕੀ ਹਲਕੀ ਜਿਹੀ ਪਈ ਜਾਂਦੀ ਉੱਤੇ ਉੜ ਉੜ ਕੇ, ਹੈ ਨਾ। ਵੀ ਉਹ ਵੀ ਮੈਂ ਸਾਰਾ ਮੈਂ ਕਿਹਾ ਚਲੋ ਸਾਫ਼ ਕਰਦਾ, ਸੈੱਟ ਜਿਹਾ ਕਰ ਦੇਵਾਂ, ਹੈ ਨਾ। ਅਤੇ ਉਸ ਤੋਂ ਬਾਅਦ ਹੋਰ ਆਪਾਂ ਕੰਮ, ਮੰਮੀ ਰੈਡੀ ਹੋਣ ਲੱਗ ਗਏ ਸੀ ਜੇ ਤੁਹਾਨੂੰ ਦੱਸਿਆ, ਫਿਰ ਮੈਂ ਵੀ ਝਾੜੂ ਝੂੜੂ ਲਾ ਕੇ ਹੀ ਰੋਟੀ ਖਾਊਂਗੀ।
ਝਾੜੂ ਲਾ ਕੇ ਜੀ ਉਸ ਤੋਂ ਬਾਅਦ ਮੈਂ ਪਾ ਲਈ ਸੀ ਇੱਥੇ ਆਪਣੀ ਰੋਟੀ। ਦਾਲ ਸੀ ਮੂੰਗੀ ਮਸਰੀ ਦੀ, ਥੋੜ੍ਹੇ ਜਿਹੇ ਰਾਜਮਾਂਹ ਸੀਗੇ ਜਿਹੜੇ ਮੇਰੀ ਸਹੇਲੀ ਦੇ ਘਰੋਂ ਆਏ ਸੀ ਰਾਤ, ਉਹ ਬਚਦੇ ਪਏ ਸੀ। ਮੈਂ ਕਿਹਾ ਚਲੋ ਇਹ ਵੀ ਲੈ ਲੈਂਦੀ ਹਾਂ ਹੁਣ। ਅਤੇ ਰੋਟੀ ਖਾ ਕੇ ਉਸ ਤੋਂ ਬਾਅਦ ਕਰੀ ਆਪਾਂ ਆਪਣੀ ਰਸੋਈ ਸਾਫ਼ ਐਨ ਚੰਗੀ ਤਰ੍ਹਾਂ। ਪੋਚੇ ਮੈਂ ਬਾਅਦ ਵਿੱਚ ਲਾਏ ਸੀਗੇ। ਦੇਖੋ ਇਹ ਹੋ ਜਾਂਦਾ ਹੈ ਨਾ, ਰੋਟੀ ਖਾ ਕੇ ਮੈਂ ਜ਼ਿਆਦਾਤਰ ਕੋਸ਼ਿਸ਼ ਕਰਦੀ ਹੁੰਦੀ ਹਾਂ ਪੋਚੇ ਬਾਅਦ 'ਚ ਲਾਵਾਂ। ਜੇ ਆਪਾਂ ਲਾਸਟ ਵਿੱਚ ਰੋਟੀ ਖਾਂਦੇ ਹਾਂ ਨਾ, ਰੋਟੀ ਮੈਨੂੰ ਤਾਂ ਪਤਾ ਨਹੀਂ ਕਿਉਂ ਹਜ਼ਮ ਜਿਹੀ ਨਹੀਂ ਆਉਂਦੀ ਹੈਗੀ, ਫਿਰ ਦਿਲ 'ਤੇ ਹੀ ਪਈ ਰਹਿੰਦੀ ਆ ਸਾਰੀ ਦਿਹਾੜੀ ਨਾ, ਪੇਟ ਭਰਿਆ ਭਰਿਆ ਹੀ ਰਹਿੰਦਾ। ਤਾਂ ਕਰਕੇ ਮੈਨੂੰ ਇਹ ਹੁੰਦਾ ਵੀ ਮੈਂ ਰੋਟੀ ਪਹਿਲਾਂ ਵਿੱਚ ਹੀ ਖਾ ਲਵਾਂ, ਉਸ ਤੋਂ ਬਾਅਦ ਆਪਣਾ ਪੋਚਾ ਲਾਵਾਂ। ਝਾੜੂ ਹਾਂਜੀ ਪਹਿਲਾਂ ਲਾ ਲੈਂਦੀ ਹੁੰਦੀ ਹਾਂ। ਅਤੇ ਲਓ ਜੀ, ਕਿਚਨ ਕਾਊਂਟਰ ਵੀ ਐਨ ਚੰਗੀ ਤਰ੍ਹਾਂ ਕਰ ਲਿਆ ਸੀ ਆਪਾਂ ਸਾਫ਼। ਅਤੇ ਉਸ ਤੋਂ ਬਾਅਦ ਜਿਹੜੇ ਰੋਟੀ ਵਾਲੇ ਭਾਂਡੇ ਸੀਗੇ ਇਹ ਕਰ ਦਾਂਗੇ ਸਾਫ਼, ਥੋੜ੍ਹੇ ਜਿਹੇ ਹੀ ਸੀਗੇ। ਪਹਿਲਾਂ ਇੱਕ ਵਾਰ ਭਾਂਡੇ ਸਾਫ਼ ਕਰ ਦਿੰਦੀ ਹੁੰਦੀ ਹਾਂ ਸਾਰੇ, ਜਿਵੇਂ ਚਾਹ ਵਾਲੇ ਹੁੰਦੇ ਨੇ ਜਾਂ ਟਿਫਨ ਟੁਫਨ ਬਣਾਉਂਦੇ ਆ ਜਾਂ ਤੁਹਾਨੂੰ ਪਤਾ ਕਾਫੀ ਜ਼ਿਆਦਾ ਖਲਾਰਾ ਪੈ ਜਾਂਦਾ ਰਸੋਈ 'ਚ ਹੈ ਨਾ। ਇੱਕ ਵਾਰ ਚੰਗੀ ਤਰ੍ਹਾਂ ਪਹਿਲਾਂ ਸਾਫ਼ ਕਰ ਲਿਆ ਸੀਗਾ ਮੈਂ, ਇਹ ਤਾਂ ਦੂਜੀ ਵਾਰ ਫੇਰ 'ਚ ਹੀ ਲੱਗੀ ਸੀਗੀ। ਜਿਵੇਂ ਭਾਂਡੇ ਭੂੰਡੇ ਸੈਲਫ 'ਤੇ ਧਰੇ ਹੁੰਦੇ ਨੇ ਨਾ, ਜਿਵੇਂ ਗੈਸ ਵਗੈਰਾ ਪਹਿਲਾਂ ਸਾਫ਼ ਕਰ ਲਿਆ ਸੀਗਾ। ਗੈਸ ਆਹ ਸੈਲਫ ਰਹਿੰਦੀ ਸੀਗੀ ਸਾਫ਼ ਕਰਨ ਨੂੰ ਮੇਰੀ। ਉਸ ਤੋਂ ਬਾਅਦ ਭਾਂਡੇ ਧੋ ਲਾਂਗੇ। ਅਤੇ ਹੁਣ ਮੈਨੂੰ ਇਹ ਸੀ, ਮੈਂ ਕਿਹਾ ਚਲੋ ਨਹਾਉਣ ਦਾ ਹੀ ਕੰਮ ਰਹਿ ਗਿਆ, ਪੋਚਾ ਲਾ ਕੇ ਨਹਾਉਣਾ ਹੀ ਸੀਗਾ। ਟਾਈਮ ਅੱਜ ਬਹੁਤ ਜਲਦੀ, 8:45 ਵਜੇ ਤੱਕ ਮੇਰਾ ਸਾਰਾ ਕੰਮ ਖਤਮ ਹੋ ਗਿਆ ਸੀ, ਕਿਉਂਕਿ ਮੰਮੀ ਨੇ ਜਾਣਾ ਸੀ, ਤੁਹਾਨੂੰ ਪਤਾ ਏ। ਇੱਕ ਤਾਂ ਇਹ ਹੋ ਜਾਂਦਾ ਜੇ ਦੋ ਜਣੀਆਂ ਆਪਾਂ ਕੰਮ ਕਰਦੇ ਹਾਂ ਨਾ, ਇੱਕ ਦੂਜੇ ਨੂੰ ਇਹ ਹੋਈ ਜਾਂਦਾ ਚੱਲ ਮੰਮੀ ਆਹ ਕਰ ਲੈਣਗੇ, ਮੈਂ ਆਹ ਕਰ ਲੂੰਗੀ। ਪਰ ਅੱਜ ਮੈਨੂੰ ਪਤਾ ਸੀ ਮੰਮੀ ਨੇ ਜਾਣਾ, ਕਿਉਂਕਿ ਮੰਮੀ ਨੇ ਤਾਂ ਨਹਾ ਕੇ ਫਿਰ ਮੈਨੂੰ ਇਹ ਹੁੰਦਾ ਵੀ ਤਿਆਰ ਹੀ ਹੋਣਾ, ਵੀ ਆਪਣਾ ਕੰਮ ਮੈਂ ਆਪੇ ਕਰ ਲਵਾਂ ਸਾਰਾ। ਜਲਦੀ ਜਲਦੀ ਕਰ ਲਿਆ ਸੀ ਵੀ ਸਾਰਾ ਖਤਮ ਹੋ ਜਾਵੇ। ਲਓ ਜੀ, ਭਾਂਡੇ ਵੀ ਸਾਫ਼ ਕਰ ਲਏ, ਹੋ ਗਈ ਆਪਣੀ ਰਸੋਈ ਸਾਫ਼। ਅਤੇ ਹੁਣ ਨਾਲ ਦੀ ਨਾਲ ਆਪਾਂ ਲਾ ਦਾਂਗੇ ਸਾਰੇ ਪੋਚੇ। ਇਹ ਸੀ ਆਪਣਾ ਲਾਸਟ ਕੰਮ ਅੱਜ ਦਾ ਸਵੇਰ ਦਾ, ਹੈ ਨਾ। 8:45 ਵਜੇ ਤੱਕ ਜਿਵੇਂ ਤੁਹਾਨੂੰ ਦੱਸਦੀ ਹਾਂ ਸਾਰੇ ਕੰਮ ਖਤਮ ਸੀ। ਅਤੇ ਮੰਮੀ ਵੀ ਇੱਥੇ ਦੇਖੋ ਤਿਆਰ ਹੋ ਗਏ ਸੀ। ਹੁਣ ਮੰਮੀ ਜਾਣਗੇ ਦਵਾਈ ਲੈਣ ਅਤੇ ਆਪਾਂ ਆਪਣਾ ਪੋਚਾ ਲਾ ਕੇ ਨਹਾਵਾਂਗੇ ਧੋਵਾਂਗੇ, ਹੋਰ ਜਿਹੜਾ ਕੁਛ ਹੈਗਾ ਫਿਰ ਵੀਡੀਓ ਦਾ ਥੋੜ੍ਹਾ ਬਹੁਤਾ ਹੈ ਨਾ, ਵੀਡੀਓ ਦਾ ਕਰਨਾ ਹੁੰਦਾ, ਐਡੀਟਿੰਗ ਵਗੈਰਾ ਉਹ ਲੱਗ ਜਾਂਦੀ ਹੁੰਦੀ ਆ। ਅਤੇ ਹੋਰ ਬਸ ਬੈਠ ਕੇ ਫਿਰ ਪਾਠ ਕਰ ਲਈਦਾ। ਹਾਂਜੀ, ਯੁਵਰਾਜ ਦੇ ਆਉਣ ਤੋਂ ਪਹਿਲਾਂ ਪਹਿਲਾਂ ਜਿਵੇਂ ਤੁਹਾਨੂੰ ਦੱਸਦੀ ਹੁੰਦੀ ਹਾਂ ਪਾਠ ਵੀ ਕਰ ਲੈਂਦੀ ਹਾਂ, ਜਾਂ ਜ਼ਿਆਦਾ ਟਾਈਮ ਹੁੰਦਾ ਤਾਂ ਸ਼ਾਮ ਦੀ ਸਬਜ਼ੀ ਦੀ ਤਿਆਰੀ ਵੀ ਕਰਕੇ ਰੱਖ ਲੈਂਦੀ ਹਾਂ।
ਹੁਣ ਜਾੜ ਕਢਾ ਕੇ ਆਈ ਆ ਆਪਣੀ।
ਹੈਂ?
ਜਾੜ ਕਢਾ ਕੇ ਆਈ। ਨਹੀਂ ਨਹੀਂ ਨਹੀਂ, ਡੈਡੀ ਨੇ ਮੁੱਕੀ ਮਾਰ ਕੇ ਕੱਢ ਦੇਣੀ ਆ।
ਜਿਹੜੇ ਮੁੱਖਣ ਚਾਕੂ ਨਾ।
ਡੈਡੀ, ਜਾੜ ਕਢਾ ਕੇ ਲਿਆਇਓ, ਨਹੀਂ ਮੁੱਕੀ ਮਾਰ ਕੇ ਆਪ ਕੱਢ ਦਿਓ। ਇੱਕ ਸ਼ਿਮਲਾ ਮਿਰਚ, ਇੱਕ ਕੇਲੇ, ਇੱਕ ਹੋਰ ਕੀ ਸੀ? ਆਪਣੀ ਪਰਚੀ ਵੀ ਹੱਥ 'ਚ ਨਹੀਂ ਫੜ ਕੇ ਬਹਿ ਸਕਦੀ ਮੰਮੀ ਤਾਂ, ਹੱਦੇ ਆ। ਸ਼ਿਮਲਾ ਮਿਰਚ, ਖੀਰੇ, ਕੇਲੇ।
ਲਓ ਜੀ, ਇੱਥੇ ਮੰਮੀ ਤੇ ਡੈਡੀ ਜੀ ਚਲੇ ਗਏ ਸੀ ਦਵਾਈ ਨੂੰ। ਨੈਕਸਟ ਵੀਡੀਓ 'ਚ ਤੁਹਾਨੂੰ ਦੱਸਾਂਗੇ ਵੀ ਕੀ ਬਣਿਆ ਮੰਮੀ ਦੀ ਜਾੜ ਕਢਾਉਣ ਦਾ। ਤੇ ਉਸ ਤੋਂ ਬਾਅਦ ਸੱਚ ਲਾਸਟ ਕੰਮ ਇਹ ਰਹਿ ਗਿਆ ਸੀ ਵੀ ਮੈਂ ਕੱਪੜੇ ਸੁੱਕਣੇ ਪਾਉਣੇ ਸੀ, ਜਿਹੜੇ ਕੱਲ੍ਹ ਸ਼ਾਮ ਦੇ ਧੋਤੇ ਹੋਏ ਸੀ ਨਾ। ਤੁਹਾਨੂੰ ਦੱਸਿਆ ਹੀ ਸੀਗਾ ਵੀ ਇਹਨੂੰ ਥੋੜ੍ਹੀ ਜਿਹੀ ਹਲਕੀ ਜਿਹੀ ਧੁੱਪ ਲਵਾਉਣੀ ਓ ਪੈਂਦੀ ਆ। ਬਸ ਇਹਨਾਂ ਨੂੰ ਫੋਲ ਕੇ ਮੈਂ ਨਹਾ ਲੂੰਗੀ ਜੀ। ਉਸ ਤੋਂ ਬਾਅਦ ਨਹਾ ਧੋ ਕੇ ਜਦ ਇਹਨਾਂ ਨੇ ਸੁੱਕ ਜਾਣਾ, ਜਦ ਨੂੰ ਹਵਾ ਜਿਹੀ ਪੈ ਜੂਗੀ, ਫਿਰ ਆਪਾਂ ਸਮੇਟ ਲਾਂਗੇ, ਤੈਅ ਵਗੈਰਾ ਲਾ ਲਾਂਗੇ। ਤੇ ਨਾਲ ਦੀ ਨਾਲ ਜੀ ਵੀਡੀਓ ਦਾ ਹੁਣ ਆਪਾਂ ਕਰਦੇ ਹਾਂ ਐਂਡ। ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਵੀਡੀਓਜ਼ ਕਿਵੇਂ ਲੱਗਦੀਆਂ ਨੇ। ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ 'ਚ। ਓਕੇ ਜੀ, ਬਾਏ ਬਾਏ, ਟੇਕ ਕੇਅਰ।